ABP ਸਾਂਝਾ ਤੁਹਾਨੂੰ ਰੱਖੇ ਅੱਗੇ।
ਅੰਮ੍ਰਿਤਸਰ ਦੇ ਪਿੰਡ ਗੁਰਵਾਲੀ ਵਿੱਚ ਮੁੱਖ ਮੰਤਰੀ ਦੇ ਸੰਗਤ ਦਰਸ਼ਨ ਦੌਰਾਨ ਹੰਗਾਮਾ ਹੋਇਆ। ਦਰਅਸਲ ਇੱਕ ਔਰਤ ਆਈ ਮੁੱਖ ਮੰਤਰੀ ਬਾਦਲ ਨੂੰ ਆਪਣੀ ਫਰਿਆਦ ਸੁਣਾਉਣ ਲਈ। ਪਹਿਲਾਂ ਤਾਂ ਬਾਦਲ ਸਾਹਿਬ ਨੇ ਕਿਹਾ, ਬੀਬੀ ਜੀ ਗੱਲ ਆਰਾਮ ਨਾਲ ਸੁਣਾਓ।
ਬੀਬੀ ਜੀ ਗੱਲ ਧਿਆਨ।
ਪਰ ਇਸ ਤੋਂ ਬਾਅਦ ਸੀਐਮ ਬਿਨਾਂ ਕੁਝ ਕਹੇ ਆਰਾਮ ਨਾਲ ਉੱਥੋਂ ਤੁਰਦੇ ਬਣੇ। ਫਿਰ ਕੀ, ਇਸ ਔਰਤ ਨੇ ਮੁੱਖ ਮੰਤਰੀ ਦੇ ਜਾਣ ਤੋਂ ਬਾਅਦ ਵੀ ਖੂਬ ਹੰਗਾਮਾ ਕੀਤਾ। ਦਰਅਸਲ ਪਰਮਜੀਤ ਨਾਮ ਦੀ ਇਸ ਔਰਤ ਮੁਤਾਬਕ ਕੁਝ ਦਿਨ ਪਹਿਲਾਂ ਇਸ ਦੇ ਪਤੀ ਤੇ ਜਾਨਲੇਵਾ ਹਮਲਾ ਹੋਇਆ, ਪਰ ਪੁਲਿਸ ਨੇ ਉਸ ਦੀ ਇੱਕ ਵੀ ਨਾ ਸੁਣੀ।
ਮੇਰਾ ਘਰ ਵਾਲਾ ਵੱਲੇ ਹਸਪੀਟਲ, ਭਾਈ ਕਨਈਆ ਜੀ ਮੈਡੀਕਲ ਸਟੋਰ ਮੇਰੀ ਦੁਕਾਨ ਵਾ, ਤੇ ਉੱਥੇ ਗੋਲਡੀ, ਗੋਲਡੀ, ਗੁਰਪ੍ਰੀਤ ਸਿੰਘ ਗੋਲਡੀ, ਉਹਨੇ ਆਪਣੇ ਭਰਾ ਨੂੰ ਬਦਮਾਸ਼ ਰੱਖਿਆ ਹੋਇਆ ਵਾ। ਉਹਨੇ ਮੇਰੇ ਘਰ ਵਾਲੇ ਨੂੰ ਲੱਤਾਂ ਬਾਹਾਂ ਤੋੜ ਕੇ ਇਹੋ ਜਿਹੇ ਬਿਸਬੋਲ ਮਾਰੇ। ਅੱਜ 5 ਦਿਨ ਹੋ ਗਏ ਨੇ, ਮੇਰੀ ਕੋਈ ਸੁਣਾਈ ਨਹੀਂ ਹੋ ਰਹੀ। ਜੇ ਮੇਰੀ ਬਾਦਲ ਸਰਕਾਰ ਨੇ ਕੋਈ ਸੁਣਾਈ ਨਾ ਕੀਤੀ, ਮੈਂ ਕੱਲੀ ਜਨਾਨੀ ਆਪਣਾ ਆਪ ਵੱਢ ਦੇਵਾਂਗੀ।
ਮੁੱਖ ਮੰਤਰੀ ਦੇ ਸੰਗਤ ਦਰਸ਼ਨਾਂ ਨੂੰ ਲੈ ਕੇ ਵਿਰੋਧੀ ਧਿਰ ਹਮੇਸ਼ਾ ਕਹਿੰਦਾ ਹੈ ਕਿ ਸੰਗਤ ਦਰਸ਼ਨ ਤਾਂ ਸਿਰਫ ਪੈਸੇ ਦੀ ਬਰਬਾਦੀ ਹੈ, ਪਰ ਅਕਾਲੀ ਦਲ ਮੁਤਾਬਕ ਸੰਗਤ ਦਰਸ਼ਨ ਕਰ ਮੁੱਖ ਮੰਤਰੀ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੱਢਦੇ ਨੇ। ਪਰ ਸ਼ਾਇਦ ਅੱਜ ਦੀ ਤਸਵੀਰ ਤਾਂ ਅਕਾਲੀ ਦਲ ਦੀਆਂ ਗਵਾਹੀਆਂ ਨੂੰ ਝੂਠਾ ਪਾ ਰਹੀ ਹੈ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।